ਹਾਂਜੀ ਬਾਈ, ਲੜਾਈਆਂ ਤਾਂ ਤੁਸੀਂ ਬਹੁਤ ਜ਼ਿਆਦਾ ਦੇਖੀਆਂ ਹੋਣਗੀਆਂ। ਲੜਾਈਆਂ ਦੇ ਵਿੱਚ ਇੱਕ ਦੂਜੇ ਨੂੰ ਗਾਲਾਂ ਵੀ ਨਿਕਲਦੀਆਂ ਹਨ ਅਤੇ ਹੋਰ ਵੀ ਬਹੁਤ ਜ਼ਿਆਦਾ ਗੰਦੇ ਮੰਦੇ ਸ਼ਬਦ ਨਿਕਲਦੇ ਹੁੰਦੇ ਹਨ। ਜਦੋਂ ਆਮ ਘਰਾਂ ਦੀ ਲੜਾਈ ਹੁੰਦੀ ਹੈ ਅਤੇ ਕੁਝ ਸੱਟਾਂ ਫੇਟਾਂ ਵੀ ਵੱਜ ਜਾਂਦੀਆਂ ਹੁੰਦੀਆਂ ਹਨ। ਚਲੋ ਆਪਾਂ ਅਕਸਰ ਇਹੀ ਗੱਲ ਕਹਿ ਕੇ ਟਾਲ ਦਿੰਦੇ ਹੁੰਦੇ ਹਨ ਕਿ ਚਲੋ ਲੜਾਈ ਹੋਈ ਆ, ਲੜਾਈ ਦੇ ਵਿੱਚ ਸੱਟਾਂ ਫੇਟਾਂ ਵੱਜਦੀਆਂ ਹੀ ਰਹਿੰਦੀਆਂ ਹੁੰਦੀਆਂ ਹਨ। ਜਦੋਂ ਲੜਾਈ ਖਤਮ ਹੁੰਦੀ ਹੈ ਤਾਂ ਇੱਕ ਦੂਜੇ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਨਫ਼ਰਤ ਅਤੇ ਗੁੱਸਾ ਹੁੰਦਾ ਹੈ। ਬਾਈ ਆਹ ਪਤਾ ਨਹੀਂ ਕਿਹੜੇ ਕਿਸਮ ਦੀ ਲੜਾਈ ਹੈ। ਇਸ ਲੜਾਈ ਜਦੋਂ ਖਤਮ ਹੋਈ ਤਾਂ ਦੇਖ ਕੇ ਨਾ ਤੁਹਾਡੀ ਵੀ ਹਾਸੀ ਨਹੀਂ ਰੁਕਣੀ। ਜਦੋਂ ਇਹ ਲੜਾਈ ਖਤਮ ਹੋਈ ਤਾਂ ਬੰਦਿਆਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਛੱਡ ਰਹੇ ਹਨ ਅਤੇ ਦੋ ਔਰਤਾਂ ਦੇ ਐਕਸ਼ਨ ਦੇਖੋ। ਜਦੋਂ ਇੱਧਰਲੀ ਔਰਤ ਨੱਚ ਨੱਚ ਕੇ ਐਕਸ਼ਨ ਕਰ ਰਹੀ ਸੀ ਤਾਂ ਅੱਗੋਂ ਵਿਰੋਧੀ ਧਿਰ ਦੀ ਔਰਤ ਨੇ ਵੀ ਉਸ ਨੂੰ ਇਸੇ ਤਰ੍ਹਾਂ ਹੀ ਨੱਚ ਨੱਚ ਕੇ ਜਵਾਬ ਦਿੱਤਾ। ਜਿਹੜੇ ਲੋਕ ਇਸ ਲੜਾਈ ਨੂੰ ਦੇਖ ਰਹੇ ਸਨ ਤਾਂ ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗਾ ਤਾਂ ਉਹ ਲੋਕ ਬਹੁਤ ਜ਼ਿਆਦਾ ਹੱਸੇ ਅਤੇ ਕੋਠੇ 'ਤੇ ਖੜ੍ਹੇ ਲੋਕ ਵੀ ਬਹੁਤ ਜ਼ਿਆਦਾ ਹੱਸ ਰਹੇ ਸੀ। ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।